ਪੰਜਾਬ ਸਰਕਾਰ ਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਮਾਨਯੋਗ ਐਸਐਸਪੀ ਸਾਹਿਬ ਫਿਰੋਜ਼ਪੁਰ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੇ ਨਸ਼ੇ ਦੇ ਸਮਗਲਰ ਨੇ, ਉਹਨਾਂ ਦੀਆਂ ਜਿਹੜੀਆਂ 68 ਐਫ ਐਨਡੀਪੀਐਸ ਐਕਟ ਦੇ ਤਹਿਤ ਜਿਹੜੀਆਂ ਪ੍ਰਾਪਰਟੀਆਂ ਅਟੈਚ ਕਰਾਉਣ ਦੀ ਮੁਹਿੰਮ ਚਲਾਈ ਗਈ, ਉਹਦੇ ਤਹਿਤ ਜਿਹੜਾ ਸਮਰ ਸਿੰਘ ਉਰਫ ਸਮਰਾ, ਸਨ ਆਫ ਸਰਜੀਤ ਸਿੰਘ, ਪਿੰਡ ਮਸਤੇ ਕੇ, ਥਾਣਾ ਆਰਿਫ ਕੇ, ਜਿਹਦੇ ਤੇ ਵੀ ਜਿਹੜੇ ਟੋਟਲ ਚਾਰ ਜਿਹੜੇ ਮੁਕੱਦਮੇ ਐਨਡੀਪੀਐਸ ਐਕਟ ਦੇ ਦਰਜ ਨੇ ਤੇ ਉਹਨਾਂ ਦੇ ਵਿੱਚੋਂ ਜਿਹੜਾ ਇੱਕ ਮੁਕੱਦਮਾ ਸਾਡੇ ਕੋਲੇ ਆ 1/17, ਜਿਹੜਾ ਆਪਣਾ ਐਸਐਸਓਸੀ Fazilka ਦੇ ਵਿੱਚ ਦਰਜ ਹੈ, ਜਿਹਦੇ ਵਿੱਚ ਜਿਹੜੀ 3 ਕਿਲੋ 270 ਗ੍ਰਾਮ ਹੈਰੋਇਨ ਆ, 200 ਗ੍ਰਾਮ ਅਫੀਮ ਆ ਤੇ 4 ਲੱਖ ਜਿਹੜੀ ਆ ਡਰੱਗ ਮਨੀ ਆ ਰਿਕਵਰ ਜਿਹੜੀ ਹੋਈ ਸੀਗੀ, ਉਹਦੇ ਵਿੱਚ ਇਨਵੋਲਵ ਸੀਗਾ। ਤੇ ਉਸ ਦੇ ਵਿੱਚ ਜਿਹੜਾ ਇਹਦਾ 68 ਐਫ ਐਨਡੀਪੀਐਸ ਐਕਟ ਦੇ ਵਿੱਚ ਕੇਸ ਤਿਆਰ ਕੀਤਾ ਗਿਆ, ਜਿਹਦੇ ਵਿੱਚ ਜਿਹੜਾ ਕੰਪੀਟੈਂਟ ਅਥਾਰਟੀ ਨਵੀਂ ਦਿੱਲੀ ਤੋਂ ਜਿਹੜਾ ਫਰੀਜ਼ਿੰਗ ਆਰਡਰ ਜਿਹੜੇ ਆ ਵਸੂਲ ਹੋਣ ਤੇ ਜਿਹੜੇ ਆ ਉਹਦੇ ਘਰ ਤੇ ਜਿਹੜਾ ਇਹ ਪ੍ਰਾਪਰਟੀ ਫਰੀਜ਼ਿੰਗ ਦਾ ਆਰਡਰ ਜਿਹੜਾ ਲਾਇਆ ਗਿਆ ਹੈਗਾ। ਔਰ ਸਾਡੀ ਮਤਲਬ ਚੇਤਾਵਨੀ ਆ, ਜਿਹੜੇ ਨਸ਼ੇ ਹੋਰ ਵੀ ਜਿਹੜੇ ਸਮਗਲਰ ਨੇ, ਜਿਨ੍ਹਾਂ ਨੇ ਪ੍ਰਾਪਰਟੀਆਂ ਨਸ਼ੇ ਦੇ ਕਾਰੋਬਾਰ ਕਰਕੇ ਬਣਾਈਆਂ, ਉਹਨਾਂ ਦੇ ਜਿਹੜੀਆਂ ਪ੍ਰਾਪਰਟੀਆਂ 68 ਐਫ ਦੇ ਤਹਿਤ ਜਿਹੜੀਆਂ ਹੋਰ ਵੀ ਅਟੈਚ ਕਰਾਈਆਂ ਜਾਣਗੀਆਂ।
ਸਰ, ਜ਼ਿਲ੍ਹਾ ਫਿਰੋਜ਼ਪੁਰ ਪੁਲਿਸ ਵੱਲੋਂ ਨਸ਼ੇ ਦੇ ਖਿਲਾਫ ਕਿਹੜੀ ਕਾਰਵਾਈ ਕੀਤੀ ਜਾ ਰਹੀ ਹੈ?
ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਵੱਲੋਂ ਜਿਹੜੀ ਨਸ਼ੇ ਦੇ ਖਿਲਾਫ ਜਿਹੜੀ ਜੰਗ ਛੇੜੀ ਗਈ ਹੈ, ਉਸ ਜੰਗ ਵਿੱਚ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟ ਫਿਰੋਜ਼ਪੁਰ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ, ਜਦ ਸਮਰ ਸਿੰਘ ਉਰਫ ਸਮਰਾ, ਜਿਹੜਾ ਰਹਿਣ ਵਾਲਾ ਸੀ ਪਿੰਡ ਮਸਤੇ ਕੇ, ਥਾਣਾ ਆਰਿਫ ਕੇ, ਫਿਰੋਜ਼ਪੁਰ ਦਾ, ਉਸ ਦਾ ਜਿਹੜਾ ਘਰ ਸੀ ਉਹਨੂੰ ਫ੍ਰੀਜ਼ ਕੀਤਾ ਗਿਆ ਹੈ। ਇਹ ਜਿਹੜਾ ਘਰ ਸੀ ਉਹ 6 ਮਰਲੇ 'ਚ ਸੀ ਤੇ ਇਹ ਘਰ ਦੀ ਟੋਟਲ ਵੈਲਿਊ 17 ਲੱਖ ਰੁਪਏ ਸੀ। ਸਮਰ ਸਿੰਘ ਉਰਫ ਸਮਰਾ ਉੱਤੇ ਪਰਚਾ ਨੰਬਰ 1/17 ਥਾਣਾ ਆਰਿਫ ਕੇ ਦਰਜ ਸੀ, ਜਿਸ ਵਿੱਚ 3 ਕਿਲੋ 270 ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਸੀ, ਨਾਲ ਹੋਰ ਵੀ ਰਿਕਵਰੀਆਂ ਸੀਗੀਆਂ। ਨਸ਼ੇ ਦੇ ਖਿਲਾਫ ਜਿਹੜੀ ਇਹ ਜੰਗ ਹੈ, ਜਿਹੜੀ ਕਾਰਵਾਈ ਹੈ, ਅੱਗੇ ਵੀ ਇਸੇ ਤਰ੍ਹਾਂ ਹੁਣ ਚਲਦੀ ਰਹੂਗੀ। ਤੇ ਲੋਕਾਂ ਤੋਂ ਇਹ ਅਪੀਲ ਹੈ ਕਿ ਜੇ ਤੁਹਾਡੇ ਕੋਲ ਕੋਈ ਵੀ ਇਨਫੋਰਮੇਸ਼ਨ ਹੋ, ਕੋਈ ਵੀ ਸੂਚਨਾ ਹੋ ਕਿ ਕੋਈ ਨਸ਼ਾ ਵੇਚਦਾ ਹੈ, ਨਸ਼ਾ ਵੇਚ ਕੇ ਉਹਨੇ ਕੋਈ ਪ੍ਰਾਪਰਟੀ ਜੀ ਬਣਾਈ ਹੈ, ਤੇ ਫਿਰੋਜ਼ਪੁਰ ਪੁਲਿਸ ਦੇ ਕੰਟਰੋਲ ਰੂਮ ਵਿੱਚ ਸੂਚਨਾ ਜ਼ਰੂਰ ਦਿਓ। ਤੁਹਾਡੀ ਜਿਹੜੀ ਪਹਿਚਾਨ ਹੈ ਉਹ ਗੁਪਤ ਰੱਖੀ ਜਾਊਗੀ। ਧੰਨਵਾਦ ਜੀ।
ਪੰਜਾਬ ਸਰਕਾਰ, ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਮਾਨਯੋਗ ਐਸਐਸਪੀ ਸਾਹਿਬ ਫਿਰੋਜ਼ਪੁਰ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜਾ ਨਸ਼ੇ ਦੇ ਸਮਗਲਰ ਨੇ, ਉਹਨਾਂ ਦੀ ਜਿਹੜੀਆਂ ਪ੍ਰਾਪਰਟੀਆਂ ਅਟੈਚ ਕਰਵਾਉਣ ਦੀ ਜਿਹੜੀ ਮੁਹਿੰਮ ਚਲਾਈ ਗਈ ਹੈ, ਉਹਦੇ ਤਹਿਤ ਸਾਡੇ ਇੱਕ ਜਿਹੜਾ ਮੁਕੱਦਮੇ ਦਾ ਦੋਸ਼ੀ ਹੈ ਸਮਰ ਸਿੰਘ ਉਰਫ ਸਮਰਾ, ਸਨ ਆਫ ਸਰਜੀਤ ਸਿੰਘ, ਪਿੰਡ ਮਸਤੇ ਕੇ, ਉਹਦੀ ਜਿਹੜੀ ਆ ਜਿਹੜਾ 6.20 ਮਰਲੇ ਦਾ ਜਿਹੜਾ ਮਕਾਨ ਹੈਗਾ, ਰਿਹਾਇਸ਼ੀ ਮਕਾਨ, ਉਹ ਜਿਹੜਾ ਕੰਪੀਟੈਂਟ ਅਥਾਰਟੀ ਨਵੀਂ ਦਿੱਲੀ ਤੋਂ ਜਿਹੜਾ ਫਰੀਜ਼ਿੰਗ ਆਰਡਰ ਹਾਸਲ ਹੋਣ ਤੇ ਉਹਦੇ ਜਿਹੜਾ ਪ੍ਰਾਪਰਟੀ ਜਿਹੜੀ ਅਟੈਚ ਕਰਵਾਈ ਗਈ ਹੈ, ਜਿਹੜਾ ਬੋਰਡ ਜਿਹੜਾ ਪੋਸਟਰ ਲਗਵਾਇਆ ਗਿਆ, ਉਹਦੇ ਘਰ ਤੇ ਲਗਾਇਆ ਗਿਆ।
ਸਰ, ਜ਼ਿਲ੍ਹਾ ਫਿਰੋਜ਼ਪੁਰ ਪੁਲਿਸ ਵੱਲੋਂ ਜੋ ਨਸ਼ੇ ਦੇ ਖਿਲਾਫ ਕਾਰਵਾਈ ਕੀਤੀ, ਉਹਦੇ ਬਾਰੇ ਸਰ ਕੀ ਕਹਿਣਾ ਚਾਹੋਗੇ?
ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਵੱਲੋਂ ਜਿਹੜੀ ਨਸ਼ੇ ਦੇ ਖਿਲਾਫ ਜਿਹੜੀ ਜੰਗ ਹੈਗੀ, ਉਸ ਜੰਗ ਵਿੱਚ ਇੱਕ ਵੱਡੀ ਕਾਮਯਾਬੀ ਮਿਲੀ ਜਦ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟ ਨੂੰ ਇੱਕ ਵੱਡੀ ਸਫਲਤਾ ਮਿਲੀ, ਜਦ ਕੇਵਲ ਸਿੰਘ ਪੁੱਤਰ ਵੀਰ ਸਿੰਘ, ਜਿਹੜਾ ਪੀਰ ਮੁਹੰਮਦ ਪਿੰਡ ਦਾ ਥਾਣਾ ਮੱਖੂ ਦਾ ਰਹਿਣ ਵਾਲਾ ਸੀਗਾ, ਉਹਦੀ ਜਿਹੜੀ ਹੈਗੀ ਪ੍ਰਾਪਰਟੀ ਉਹ ਜ਼ਬਤ ਹੋਈ ਹੈ। ਉਸ ਤੇ 86/20 ਮੁਕੱਦਮਾ ਮੱਖੂ ਥਾਣੇ ਵਿੱਚ ਦਰਜ ਸੀ ਤੇ ਉਹਦੇ ਕੁੱਲ ਜਿਹੜੀ ਵੈਲਿਊ ਹੈ ਘਰ ਦੀ, ਉਹ ਕਰੀਬ 10 ਲੱਖ ਦੀ ਹੈ। ਅੱਗੇ ਵੀ ਇਸੇ ਪ੍ਰਕਾਰ ਨਸ਼ੇ ਦੇ ਖਿਲਾਫ ਕਾਰਵਾਈ ਜਾਰੀ ਰਹੇਗੀ। ਧੰਨਵਾਦ ਜੀ।